ਕਿੰਨੇ ਕੁ ਸਾਲਾਂ ਤੋਂ ਇਦਾਂ ਦੋਨੇ ਭੈਣ ਭਰਾ ਹੈ?
ਆ ਭੈਣ ਨੂੰ ਤਾਂ ਸਕੂਲ ਪੜ੍ਹਦੇ ਸਮੇਂ ਵੀ ਕਹਿੰਦੇ ਹੋ ਜਾਂਦਾ ਸੀ। 6 ਸਾਲ ਤੋਂ ਇਹਨਾਂ ਦੀ ਮੰਮੀ ਦੀ ਡੈਥ ਹੋ ਗਈ, ਵੱਡੀ ਭੈਣ ਦੀ ਡੈਥ ਹੋ ਗਈ, ਉਸ ਤੋਂ ਬਾਅਦ ਤਾਂ ਘਰ ਦੀਆਂ ਛੱਤਾਂ ਵੀ ਡਿੱਗ ਪਈਆਂ।
ਇਹਨਾਂ ਨੂੰ ਸੰਭਾਲਦੇ ਕਾਹਤੋਂ ਨਹੀਂ, ਨਵਾਉਂਦੇ ਧਵਾਉਂਦੇ ਨਹੀਂ ਤੁਸੀਂ ਘਰੇ?
ਇਹ ਮੁੰਡਾ ਵੀ ਕਰ ਦਿੰਦਾ ਕਿ ਮੈਂ ਤਾਂ ਵੀ।
ਪਰ ਇਹ ਵੀ ਪਿੰਡ ਲਈ ਜਾਂ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ ਕਿ ਭਰਾ ਆਪਣੀ ਭੈਣ ਦੇ ਕੱਪੜੇ ਪਾਵੇ। ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ ਮੇਰੇ ਵੀ। ਜਦੋਂ ਭੈਣ ਨੂੰ ਮੈਂ ਪੁੱਛਿਆ ਨਾ ਕਿ ਬਾਈ ਨਲਾਉਂਦਾ ਆ, ਤੇ ਮੈਂ ਰੋਣ ਲੱਗ ਪਿਆ, ਉੱਥੇ ਅੱਖਾਂ ਭਰ ਗਈਆਂ ਮੇਰੀਆਂ।
ਵਿਆਹ ਸ਼ਾਦੀਆਂ, ਤੇਲ ਚੋਣਾ, ਲਾਗੀ ਦਾ ਕੰਮ ਕਰਨਾ, ਮੂਹਰੇ ਖੜਨਾ, ਸ਼ਗਨ ਕਰਾਉਣੇ ਆ, ਪਰ ਘਰ ਦੇ ਵਿੱਚ ਆਪਦੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਦੇ ਖੁਸ਼ੀ ਦੇਖੀ ਹੋਈ ਨਹੀਂ। ਸਾਰਿਆਂ ਦੇ ਜਾਂਦਾ ਸੀ, ਆਉਂਦਾ ਸੀ, ਬਾਹਰਲੇ ਵੀ ਬਥੇਰੇ ਆ ਤੁਹਾਡੇ ਪਿੰਡ 'ਚ, ਬਲੈਤੀਏ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹਨਾਂ ਨੂੰ ਕਿਤੇ ਦਾਖਲ ਕਰਾਇਆ ਜਾਂ ਕਿਸੇ ਜਗ੍ਹਾ ਤੇ ਇਹੋ ਜਿਹੀ ਤੇ ਛੱਡਿਆ ਜਿੱਥੇ ਘੱਟੋ ਘੱਟ ਇਹਨਾਂ ਦੀ ਵਧੀਆ ਦੇਖਭਾਲ ਹੋਵੇ, ਕਦੇ ਮਦਦ ਕੀਤੀ ਕਿਸੇ ਨੇ?
ਨਹੀਂ।
ਪੈਸੇ ਨਹੀਂ ਖਾਂਦੇ, ਖਾਂਦੇ ਤਾਂ ਰੋਟੀ ਹੋਈ ਆ।
ਅੱਜ ਸੁਣਾ, ਅਜੇ ਕੁਛ ਨਹੀਂ ਹੋਇਆ ਭੈਣ, ਆ ਜਾ। ਦੇਖੋ ਇਹ ਭੈਣ ਦੀ ਇੰਨੇ ਕੁ ਜ਼ਿਆਦਾ ਹਾਲਾਤ ਦੇਖੋ, ਪੈਰਾਂ ਦੇ ਉੱਪਰ ਜ਼ਖਮ ਇੰਨੇ ਕੁ ਜ਼ਿਆਦਾ ਵੱਧ ਗਏ ਆ, ਉਂਗਲਾਂ ਵੀ ਖਰਾਬ ਹੋ ਗਈਆਂ ਭੈਣ ਦੀਆਂ, ਆਹ ਉਂਗਲ ਵੀ ਗਲ ਗਈ ਆ। ਉਹ ਹੋਰ ਵੀ ਕਹਿੰਦੇ ਕਿਤੇ ਸੱਟ ਲੱਗ ਜਾਵੇ, ਏਦਾਂ ਹੀ ਕੁਛ ਘਰ ਦੇ ਵਿੱਚ ਕੁਛ ਮਿਲਦਾ ਕੱਪੜਾ ਲੀੜ ਬੰਨ ਕੇ ਲੀਰ ਤੇ ਉਹਦੇ ਨਾਲ ਟਾਈਮ ਪਾਸ ਕਰ ਲੈਂਦੇ। ਪਰ ਭੈਣ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਕਿ ਇਹਨਾਂ ਦੀ ਬੋਡੀ ਵੀ ਹੁਣ ਲੱਤਾਂ ਵੀ ਭਾਰ ਚੱਕਣੋਂ ਹਟ ਗਈਆਂ, ਘਟੀ ਜਾ ਰਹੀਆਂ ਆ। ਤੇ ਬਾਕੀ ਇੱਧਰ ਆਓ, ਫਾਦਰ ਸਾਹਿਬ ਉਹਨਾਂ ਦੇ ਆ, ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਕਿ ਮੈਨੂੰ ਵੀਡੀਓ ਦੇ ਵਿੱਚ ਦੱਸਦੇ ਆ ਕਿ ਸਾਡਾ ਰਿਸ਼ਤੇਦਾਰ ਕੋਈ ਵੀ, ਭੂਆ ਭੈਣਾਂ ਇਹਨਾਂ ਦੀਆਂ, ਕੋਈ ਵੀ ਰਿਸ਼ਤੇਦਾਰ ਦੇ ਵਿੱਚੋਂ ਇਹਨਾਂ ਦੀ ਖਬਰ ਨਹੀਂ ਪੁੱਛਦਾ। ਜੋ ਕੁਝ ਵੀ ਕਰਦੇ ਆ ਪਿੰਡ ਦੀ ਪੰਚਾਇਤ ਆਂਢ ਗੁਆਂਢ ਹੀ ਕਰਦਾ ਆ, ਇਹਨਾਂ ਦੀ ਦੇਖਭਾਲ ਕਰਦਾ ਆ। ਇਦਾਂ ਹੈ ਕਿ ਘਰ ਦੇ ਵਿੱਚ ਦੇਖਭਾਲ ਕਰ ਲੈਂਦਾ, ਕੁੜੀ ਨੂੰ ਨਵਾ ਦਿੰਦਾ ਆ, ਕੁੜੀ ਦੇ ਕੱਪੜੇ ਪਾ ਦਿੰਦਾ ਆ। ਪਰ ਇਹ ਵੀ ਪਿੰਡ ਲਈ ਜਾਂ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ ਕਿ ਭਰਾ ਆਪਣੀ ਭੈਣ ਦੇ ਕੱਪੜੇ ਪਾਵੇ। ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ ਮੇਰੇ ਵੀ। ਇਹ ਜੀ ਆਪਾਂ ਨੂੰ ਦੇਖਣਾ ਪੈਣਾ। ਫਿਰ ਵੀ ਇਹਦਾ ਧੰਨਵਾਦ ਆ ਵੀਰੇ ਦਾ, ਕੁਛ ਨਾ ਕੁਛ ਲਿਆ ਕੇ ਇਹ ਭੈਣ ਨੂੰ ਦਿੰਦਾ ਆ ਖਾਣ ਲਈ। ਪਰ ਜਿਹੜਾ ਖਾਣਾ ਲਿਆਉਂਦੇ ਉਹ 2-3 ਦਿਨ 4 ਦਿਨ ਹੀ ਖਾ ਲੈਂਦੇ। ਘਰ ਦੇ ਹਾਲਾਤ ਦੇਖ ਲਿਆ, ਬੈਂਕਾਂ ਦੀਆਂ ਕਾਪੀਆਂ, ਉਹ ਕੰਡੀਸ਼ਨ ਕੁਛ ਦੇਖ ਲਈ ਆ ਤੁਸੀਂ ਘਰ ਦੀ ਕਿ ਇੰਨੀ ਕੁ ਜ਼ਿਆਦਾ ਮਾੜੀ ਆ। ਆ ਪਿੰਡ ਦੇ ਕੁਛ ਅੱਜ ਮੁਖੀ ਨੇ ਅੱਜ ਮੈਨੂੰ ਫੋਨ ਕੀਤਾ, ਸਰਪੰਚ ਨੇ, ਕਿ ਅੱਜ 8 ਵਜੇ ਦਾ ਟਾਈਮ ਸੀ, ਪਰ ਫਿਰ ਵੀ ਇਹਦੇ ਫਾਦਰ ਸਾਹਿਬ ਨੇ 3 ਘੰਟੇ ਕਿਤੇ ਉਹ ਗਿਆ ਸੀ, ਓਨਲੀ 3 ਘੰਟੇ ਲਾ ਦਿੱਤੇ। ਤੇ ਜੇ ਅਸੀਂ ਅੱਜ ਨਹੀਂ ਆਉਂਦੇ ਜਾਂ ਪਿੰਡ ਦੇ ਘਰ ਨਹੀਂ ਆਉਂਦੇ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਸਾਰੀ ਦਿਹਾੜੀ ਘਰ ਆਉਂਦਾ ਹੋਊਗਾ। ਇੰਨੀ ਜ਼ਿਆਦਾ ਗਰਮੀ ਆ, ਇਹ ਭੈਣ ਪਈ ਆ, ਹੁਮਸ ਕਿੰਨੀ ਜ਼ਿਆਦਾ ਆ, ਕੀ ਕੰਡੀਸ਼ਨ ਹੋਊਗੀ ਇਹਦੀ, ਕਿੰਨਾ ਦੁੱਖ ਹੋਊਗਾ, ਇਹ ਮੇਰੀ ਭੈਣ ਹੀ ਜਾਣਦੀ ਆ।
ਤੇ ਅਸੀਂ ਇਹਨਾਂ ਦਾ ਆਂਢ ਗੁਆਂਢ ਦਾ, ਪਿੰਡ ਦੇ ਸਰਪੰਚ ਪੰਚ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਸੇਵਾ ਦਾ ਮੌਕਾ ਦਿੱਤਾ। ਹੁਣ ਅਸੀਂ ਇਹ ਭੈਣ ਨੂੰ ਦਵਾਈ ਦਵਾਉਣੀ ਆ ਤੇ ਹੋ ਸਕਦਾ ਕਿ ਦਵਾਈ ਦੇ ਚੱਕਰ ਦੇ ਵਿੱਚ ਨਾ ਭੈਣ ਨੂੰ ਦਵਾਈ ਖਿਲਾਉਣ ਵਾਲਾ ਵੀ ਨਹੀਂ ਘਰ ਦੇ ਵਿੱਚ ਕੋਈ ਹੈਗਾ, ਭਰਾ ਵੀ ਅਪਸੈਟ ਆ। ਜੇ ਅਸੀਂ ਭੈਣ ਨੂੰ ਦਵਾਈ ਮੰਨ ਲਓ ਲੈ ਕੇ ਵੀ ਦੇ ਦਿੰਦੇ ਆ, ਪੰਚਾਇਤ ਜਾਂ ਸਾਡੇ ਨਾਲ ਜਾ ਕੇ ਦਵਾਈ ਵੀ ਦਵਾ ਦਿੰਦੇ, ਦਵਾਈ ਜੇ ਗਲਤ ਖਾ ਹੋ ਗਈ ਦੇਖੋ ਕੀ ਕੰਡੀਸ਼ਨ ਹੋ ਸਕਦੀ ਹੈ। ਇਸ ਕਰਕੇ ਭੈਣ ਨੂੰ ਮਨੁੱਖਤਾ ਦੀ ਸੇਵਾ ਦੇ ਵਿੱਚ ਅਸੀਂ ਹੱਥ ਜੋੜ ਕੇ ਸਾਰੀ ਪੰਚਾਇਤ ਬੇਨਤੀ ਕਰਦੀ ਆ ਕਿ ਇਸ ਬਾਰੇ ਸੋਚਿਓ, ਇਹਨੂੰ ਤੁਸੀਂ ਆਪਣੇ ਉੱਥੇ ਸੰਸਥਾ ਦੇ ਵਿੱਚ ਲੈ ਕੇ ਜਾਇਓ, ਜੋ ਕਿ ਇਸ ਭੈਣ ਦਾ ਨਹਾਉਣਾ ਧੋਣਾ ਹੋ ਜਾਵੇ, ਸਫਾਈ ਹੋ ਜਾਵੇ, ਦਵਾਈ ਟਾਈਮ ਸਿਰ ਮਿਲ ਜਾਵੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦਾਦੂਵਾਲ ਪਿੰਡ ਆ ਜੀ, ਜਲੰਧਰ ਜ਼ਿਲ੍ਹੇ ਦੇ ਕੋਲੇ ਜਮਾ। ਦਾਦੂਵਾਲ ਪਿੰਡ ਤੋਂ ਅੱਜ ਇਹ ਦੋ ਰੱਬ ਦੇ ਜੀ ਆਏ ਨੇ, ਭੈਣ ਭਰਾ ਨੇ ਦੋਨੋਂ। ਇਹਦਾ ਨਾਂ ਕਹਿੰਦਾ ਮੇਰਾ ਨਾਂ ਬੁੱਧੂ ਆ, ਇਹਦਾ ਕੁੜੀ ਦਾ ਕੀ ਨਾਂ ਜੀ?
ਸੋਮਾ।
ਸੋਮਾ। ਤੇ ਇਹ ਇਹਨਾਂ ਦਾ ਡੈਡੀ ਆ। ਦਾਦੂਵਾਲ ਪਿੰਡ ਦੇ ਵਿੱਚ ਲਾਗ ਪੁਣੇ ਦਾ ਕੰਮ ਕਰਦਾ, ਲਾਗੀ ਦਾ। ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਆ, ਕਿਸੇ ਦੇ ਦੁੱਖ ਤਕਲੀਫ ਵੀ ਹੁੰਦੀ ਆ, ਮੌਤ ਹੋ ਜਾਂਦੀ ਆ, ਤਾਂ ਵੀ ਇਹੀ ਜਾ ਕੇ ਮੂਹਰੇ ਭਾਂਡੇ ਸਾਫ਼ ਕਰਨੇ ਆ, ਦਾਲਾਂ ਧਰਨੀਆਂ, ਵਿਆਹ ਸ਼ਾਦੀਆਂ, ਤੇਲ ਚੋਣਾ, ਲਾਗੀ ਦਾ ਕੰਮ ਕਰਨਾ, ਮੂਹਰੇ ਖੜਨਾ, ਸ਼ਗਨ ਕਰਾਉਣੇ ਆ। ਪਰ ਘਰ ਦੇ ਵਿੱਚ ਆਪਦੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਕਦੇ ਖੁਸ਼ੀ ਦੇਖੀ ਹੋਈ ਨਹੀਂ। ਦੋ ਬੱਚੇ ਤਾਂ ਹੋਏ, ਇੱਕ ਧੀ ਤੇ ਇੱਕ ਪੁੱਤ, ਪਰ ਉਹਨਾਂ ਦੇ ਕਦੇ।
ਨਹੀਂ, ਇੱਕ ਬਾਈ ਇਹਨਾਂ ਦਾ ਵਿਆਹ ਵੀ ਇਹਨਾਂ ਦਾ ਬੇਟਾ ਇੱਕ ਦੀ
ਇੱਕ ਮੁੰਡਾ ਆਪਣਾ ਵਿਆਹ ਜਿਹਨੇ
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਚਾਰ ਬੱਚੇ,
ਇਹਨਾਂ ਦੇ ਬੱਚੇ ਚਾਰ ਆ ਜੀ, ਇੱਕ
ਠੀਕ ਆ।
ਚਾਰ ਬੱਚੇ
ਕੁੜੀ ਮਰ ਗਈ ਸੀਗੀ ਤੇ।
ਇੱਕ ਕੁੜੀ ਮਰ ਗਈ,
ਹਾਂਜੀ
ਲੁਧਿਆਣੇ ਵੀ।
ਇੱਕ ਮੁੰਡਾ ਵਿਆਹਿਆ ਹੋਇਆ, ਉਹ ਨਾਲ ਹੀ ਰਹਿੰਦਾ,
ਹਾਂਜੀ, ਮੁੰਡਾ ਵਿਆਹ ਨਹੀਂ, ਉਹ ਆਪਣੇ ਸਹੁਰੇ ਚਲੇ ਗਏ ਜੀ।
ਉਹ ਅੱਡ ਹੋ ਗਿਆ ਯਾਨੀ ਕਿ।
ਹਾਂਜੀ, ਉਹ ਜਦੋਂ ਆਉਂਦਾ ਹੀ ਨਹੀਂ ਘਰ ਜੀ। ਘਰੋਂ ਮੇਰੇ ਮਰ ਗਈ ਆ ਤੇ ਉਸ ਤੋਂ ਬਾਅਦ ਉਹ ਚਲਾ ਗਿਆ ਉੱਥੇ।
ਇਹਨਾਂ ਦੀ ਮਾਂ ਨੂੰ ਮਰੀ ਨੂੰ ਕਿੰਨੇ ਕੁ ਸਾਲ ਹੋ ਗਏ?
ਆਹ ਛੇਵਾਂ ਸਾਲ ਚੱਲਦਾ ਜੀ।
ਅੱਛਾ, ਤੇ ਜਿਹੜਾ ਤੇਰਾ ਵੱਡਾ ਮੁੰਡਾ ਵਾ, ਉਹ ਇਹਨਾਂ ਤੋਂ ਵੱਡਾ ਵਾ?
ਹਾਂਜੀ ਹਾਂਜੀ, ਉਹ ਸਾਰਿਆਂ ਤੋਂ ਵੱਡਾ, ਉਹ ਕੁੜੀ ਤੋਂ ਵੀ ਵੱਡਾ।
ਉਹਦੇ ਕਿੰਨੇ ਬੱਚੇ ਆ?
ਉਹਦੇ ਤਿੰਨ ਮੁੰਡੇ ਆ ਜੀ, ਤਕੜੇ ਹੋਏ ਆ ਜੀ।
ਕਿੱਡੇ ਕਿੱਡੇ ਕਾ? ਯਾਨੀ ਕਿ ਉਹ ਸਣੇ ਬੱਚੇ ਚਲਾ ਗਿਆ ਜੀ ਤੈਨੂੰ ਛੱਡ ਕੇ।
ਹਾਂਜੀ, ਛੱਡ ਕੇ ਚਲੇ ਗਿਆ, ਉਹ ਨਹੀਂ ਪੁੱਛਦਾ ਕਿਸੇ ਦਾ ਕੋਈ। ਉੱਥੋਂ ਮੈਂ ਸਵੇਰੇ ਚਲੇ ਗਿਆ ਜੀ ਬੰਦਾ ਸਾਡਾ ਉਹਦੇ ਕੋਲ, ਮੈਂ ਫਿਰ ਉੱਥੋਂ ਲਿਆ ਜਾ ਕੇ ਇਹਨੂੰ।
ਚੱਕੀ ਨਾ। ਅੱਛਾ, ਤੇ ਬਾਈ ਜਿਵੇਂ ਹੁਣ ਇਹ ਘਰ 'ਚ ਰਹਿੰਦੇ ਆ, ਯਾਨੀ ਕਿ ਤੁਸੀਂ ਤਿੰਨੇ ਜਾਣੇ ਰਹਿੰਦੇ ਹੋ ਘਰ 'ਚ, ਘਰ ਦੀ ਹਾਲਤ ਬਹੁਤ ਮਾੜੀ ਸੀ ਜਿਵੇਂ ਮੈਂ ਦੇਖੀ ਹੈ ਵੀਡੀਓ 'ਚ ਵੀ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਕੋਈ ਪਿੰਡ ਦੇ ਕੋਈ ਮਦਦ ਨਹੀਂ ਕਰਦੇ ਸੀ?
ਨਹੀਂ, ਸਭ ਕੁਝ ਕਰਦੇ ਆ ਜੀ। ਜਿੱਦਾਂ ਹੁਣ ਬੈਂਕਾਂ 'ਚੋਂ ਪੈਸੇ ਪੂਸੇ ਚੁੱਕੇ ਆ, ਜਿੱਦਾਂ ਕੁੜੀ ਦੇ ਦਵਾ ਦੂ ਤਾਂ ਮੈਂ ਪਹਿਲਾਂ ਵੀ ਕਰਾਉਂਦਾ ਸੀਗਾ ਚਹਾਨ ਤੋਂ, ਸੁਨੀਲ ਹਸਪਤਾਲੋਂ, ਜਿੱਦਾਂ ਮਤਲਬ ਬਹੁਤ ਮੈਂ ਜ਼ਿਆਦਾ ਮਤਲਬ ਦੂਆ ਹੋ ਗਿਆ ਜਿੱਦਾਂ ਖਰਾਬ ਹੈ।
ਨਹੀਂ, ਹੁਣ ਤਾਂ ਇਲਾਜ ਬੰਦ ਸੀ ਨਾ ਬਹੁਤ ਸਾਲਾਂ ਤੋਂ।
ਹਾਂਜੀ ਹਾਂ, ਹਾਂਜੀ, ਬਹੁਤ ਜ਼ਿਆਦਾ ਹਾਂ ਬੰਦ ਹੈ, ਹੁਣ ਬੰਦ ਸੀਗਾ ਇਲਾਜ।
ਹੁਣ ਤਾਂ ਬਾਈ ਜੀ ਮੈਨੂੰ ਲੱਗਦਾ 2 ਸਾਲ ਹੋ ਗਏ।
ਤੇ ਮਤਲਬ ਹੁਣ ਤੂੰ ਪਿੰਡ 'ਚ ਵਿਚਰਦਾ ਸੀ, ਸਾਰਿਆਂ ਦੇ ਜਾਂਦਾ ਸੀ ਆਉਂਦਾ ਸੀ, ਬਾਹਰਲੇ ਵੀ ਬਥੇਰੇ ਆ ਤੁਹਾਡੇ ਪਿੰਡ 'ਚ, ਬਲੈਤੀਏ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹਨਾਂ ਨੂੰ ਕਿਤੇ ਦਾਖਲ ਕਰਾਇਆ ਜਾਂ ਕਿਸੇ ਜਗ੍ਹਾ ਤੇ ਇਹੋ ਜਿਹੀ ਤੇ ਛੱਡਿਆ ਜਿੱਥੇ ਘੱਟੋ ਘੱਟ ਇਹਨਾਂ ਦੀ ਵਧੀਆ ਦੇਖਭਾਲ ਹੋਵੇ? ਕਦੇ ਮਦਦ ਕੀਤੀ ਕਿਸੇ ਨੇ?
ਨਹੀਂ ਕੀਤੀ।
ਤੇਰਾ ਘਰ ਦੀ ਛੱਤਾਂ ਬਦਲਾਈਆਂ ਕਿਸੇ ਨੇ?
ਉੱਦਾਂ ਆਵੇ ਮਤਲਬ ਦਵਾ ਦਵੂ ਨੂੰ ਥੋੜ੍ਹਾ ਬੜਾ ਕਹਿ ਦੇਣਾ, ਜਿੱਦਾਂ 200-400 ਰੁਪਈਆ ਹਾਂਜੀ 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 ਹਾਂਜੀ
ਉਹ ਤਾਂ ਲਾਗੀ ਆ, ਉਹ ਤਾਂ ਦੇ ਹੀ ਦਿੰਦੇ, ਲਾਗੀ ਬੰਦੇ ਨੂੰ ਤਾਂ ਦੇਣਾ ਹੀ ਆ ਸ਼ਗਨ। ਧੀ ਦਾ ਤੇਰੀ ਦਾ ਜਾਂ ਕਿਸੇ ਦਾ ਛੱਤ ਬਦਲਣ ਵਾਸਤੇ ਕੋਈ ਕੀਤਾ ਉਪਰਾਲਾ ਕਿਸੇ ਨੇ?
ਹਾਂਜੀ। ਨਹੀਂ, ਕਿਸੇ ਨੇ ਕੀਤਾ ਜੀ।
ਤੇਰੇ ਘਰ ਦੀ ਛੱਤ ਪੈ ਗਈ?
ਨਹੀਂ ਪਈ, ਇੱਕ ਇੱਕ ਮਕਾਨ ਦੀ ਆ।
ਉਹ ਵੀ ਭਾਜੀ ਬਹੁਤ ਜ਼ਿਆਦਾ ਹੀ ਖਰਾਬ ਆ ਘਰ ਦੇ ਹਾਲਾਤ, ਕੰਬਲ ਵੀ ਉੱਦਾਂ ਹੀ
ਬਹੁਤ ਮਾੜੀ। ਮੈਂ ਦੇਖੀ ਹੈ ਵੀਡੀਓ, ਮੈਂ ਦੇਖੀ ਹੈ ਵੀਡੀਓ।
ਪੈਣ ਦੀ। ਉਦੋਂ ਆਕਸੀਜਨ ਵੀ ਘੱਟ ਸੀ, ਮੈਂ ਚੈੱਕ ਕੀਤੀ।
ਸਾਨੂੰ ਹਸਪਤਾਲ।
ਹੁਣ ਤਾਂ ਚਿਹਰਾ ਜਿਹਾ ਬਦਲਿਆ ਹੋਇਆ, ਉਦੋਂ ਤਾਂ ਬਾਹਲੀ ਮਾੜੀ ਹਾਲਤ ਸੀ ਵੀਡੀਓ 'ਚ ਤਾਂ।
ਅੱਜ ਫਿਰ ਮੈਂ ਕੱਲ੍ਹ ਕਿਹਾ, ਮੈਂ ਕਿਹਾ ਨਿਭਾਇਓ ਇੱਕ ਵਾਰੀ ਇਹਨੂੰ।
ਇਹ ਬਾਈ ਹੁਣੀ ਸਾਰੇ ਨਾਲ ਆਏ ਨੇ?
ਇਹ ਨਾਲ ਆ ਜੀ, ਉਹ ਪਿੰਡ ਤੋਂ ਹੀ ਨੇ, ਇਹ ਪੰਚ ਨਹੀਂ ਨੇ ਪਿੰਡ ਦੇ।
ਅੱਛਾ, ਤੁਸੀਂ ਮੈਂਬਰ ਪੰਚਾਇਤ ਹੋ। ਬਾਪੂ ਜੀ, ਕੋਈ ਪਿੰਡ ਵੱਲੋਂ ਪੰਚਾਇਤੀ ਤੌਰ ਤੇ ਜਾਂ ਕਦੇ ਕੋਈ ਇਹਨਾਂ ਦੀ ਮਦਦ ਵਾਸਤੇ ਕਦੇ ਕੋਈ ਉਪਰਾਲਾ ਨਹੀਂ ਕੀਤਾ ਗਿਆ?
ਨਹੀਂ ਜੀ, ਇਹ ਮੇਰੇ ਨਾਲ ਹੀ ਸੀ, ਇਹ ਨਹੀਂ ਪਿੰਡ ਦੇ ਇਹ।
ਇਹ ਇਹਨਾਂ ਦੇ ਨਾਲ ਆਏ ਆ, ਇਹ ਪਿੰਡ ਦੇ ਪੰਚਾਇਤ ਮੈਂਬਰ ਇਹ ਆ।
ਵਿਆਹੁਣ ਵਾਲੀਆਂ ਸੀ ਉਦੋਂ ਬਹੁਤ ਸਾਰੇ ਮਦਦ ਕਰਦੇ ਸੀ। ਇਹਨਾਂ ਦੀਆਂ ਗੁੱਡੀਆਂ, ਗੁੱਡੀ ਵਿਆਹੀ, ਮੁੰਡਾ ਵਿਆਹਿਆ, ਇਹਦੀਆਂ ਭੈਣਾਂ ਸਾਰੀਆਂ ਰਲ ਕੇ ਵਿਆਹੁੰਦੇ ਸਾਡੇ ਲਾਗੇ ਪਿੰਡ ਦਾ ਭਲਾ।
ਇਹਦੀਆਂ ਭੈਣਾਂ, ਇਹਨਾਂ ਦੀਆਂ ਭੂਆ। ਅੱਛਾ ਅੱਛਾ।
ਹਾਂਜੀ, ਬਹੁਤ ਮਦਦ ਕਰਦੇ ਸਾਰੇ ਕਰਦੇ ਸੀਗੇ
ਨਹੀਂ, ਮਦਦ ਤਾਂ ਬਹੁਤ ਕਰਦੇ ਜੀ ਆਪਣੀ ਇੱਦਾਂ ਹੀ।
ਨਹੀਂ, ਪਰ ਦੇਖੋ, ਇੱਕ ਤੁਰੇ ਜਾਂਦੇ ਦੀ ਮਦਦ ਕਰਨੀ ਨਾ ਹੋਰ ਗੱਲ ਆ, ਉਹਨੇ ਲੰਗਰ ਪ੍ਰਸ਼ਾਦਾ ਛਕਿਆ, ਉਹ ਤੁਰ ਗਿਆ।
ਜ਼ਿਮੀਂਦਾਰ ਸਾਰੇ।
ਇੱਕ ਜਿਹੜਾ ਬਹਿ ਗਿਆ, ਖੜ ਪਿਆ, ਰਹਿ ਪਿਆ, ਉਹਦੀ ਮਦਦ ਕਰਨ 'ਚ ਹੋਰ ਗੱਲ ਆ ਬਾਈ।
ਹਾਂਜੀ ਹਾਂਜੀ
ਦੇਖੋ, ਗੱਲ ਇਉਂ ਆ, ਰਾਹ ਜਾਂਦੇ ਦੀ ਮਦਦ ਤਾਂ ਕੋਈ ਵੀ ਕਰ ਦਿੰਦਾ। ਕੁੜੀਆਂ ਦੇ ਵਿਆਹ ਹੋਣੇ ਸੀ, ਸਹੀ ਸੀਗੀਆਂ, ਉਹ ਆਪੋ ਆਪਣੇ ਸਫ਼ਰ ਤੇ ਚਲੇ ਗਈਆਂ, ਕਿਸੇ ਨੇ ਸੂਟ ਦੇਤਾ, ਕਿਸੇ ਨੇ ਬਿਸਤਰਾ ਦੇਤਾ, ਕਿਸੇ ਨੇ ਕੁਛ ਦੇਤਾ।
ਹਾਂਜੀ
ਇਹਨਾਂ ਦੀ ਜਿਹੜੀ ਜ਼ਰੂਰਤ ਆ, ਇਹਨਾਂ ਦੀ ਜ਼ਰੂਰਤ ਆ ਇਹਨਾਂ ਦੀ ਸੰਭਾਲ, ਇਹਨਾਂ ਨੂੰ ਚੰਗੇ ਹਸਪਤਾਲ 'ਚ ਕਿਸੇ 10-20 ਦਿਨ ਦਾਖਲ ਕਰਨਾ, ਘਰ ਦੀਆਂ ਛੱਤਾਂ ਬਦਲਣੀਆਂ, ਘਰੇ ਲੈਟਰਿਨ ਬਾਥਰੂਮ ਸਾਫ਼ ਸੁਥਰਾ ਬਣਨਾ, ਫਰਸ਼ ਲੱਗਣਾ, ਲਾਈਟ, ਪੱਖਾ, ਕੂਲਰ ਲੱਗਣਾ, ਮਤਲਬ ਜਿਹੜੀਆਂ ਬੇਸਿਕ ਜ਼ਰੂਰਤਾਂ।
ਹਾਂਜੀ।
ਮੈਂ ਤੁਹਾਨੂੰ ਨਹੀਂ ਬਲੇਮ ਕਰਦਾ ਭੈਣੇ, ਧੰਨਵਾਦ ਤੁਸੀਂ ਨਾਲ ਆਏ ਹੋ, ਬਹੁਤ ਸ਼ੁਕਰੀਆ ਤੁਹਾਡਾ। ਪਰ ਦੁੱਖ ਇਸ ਗੱਲ ਦਾ ਜੀ, ਅੱਜ ਪਹਿਲਾਂ ਤਾਂ ਫਤਿਹ ਸਾਂਝੀ ਕਰਦੇ ਹਾਂ ਆਪਾਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦਾਦੂਵਾਲ ਪਿੰਡ ਤੋਂ ਇਹ ਬਾਪ ਆਪਣੇ ਪੁੱਤ ਨੂੰ ਤੇ ਧੀ ਨੂੰ ਲੈ ਕੇ ਆਇਆ। ਸਭ ਤੋਂ ਦੁੱਖ ਤੇ ਸ਼ਰਮ ਦੀ ਗੱਲ ਤਾਂ ਇਹ ਵੱਡੀ ਆ ਵੀ ਇਹ ਮੁੰਡਾ ਜਵਾਨ ਭਰਾ ਆਪਣੀ ਭੈਣ ਦੇ ਕੱਪੜੇ ਬਦਲਦਾ, ਉਹਨੂੰ ਨਵਾਉਂਦਾ, ਉਹਨੂੰ ਨਗਨ ਅਵਸਥਾ ਦੇ ਵਿੱਚ ਕਹਿੰਦਾ ਮੈਂ ਦੇਖਦਾ ਐਦਾਂ ਮੂੰਹ ਕਰ ਕਰਕੇ ਕੱਪੜੇ ਪਵਾਉਂਦਾ। ਉਹ ਵਿੱਚੇ ਹੀ ਲੈਟਰਿਨ ਕਰ ਲੈਂਦੀ। ਅੱਜ ਵੀ ਰਸਤੇ 'ਚ ਆਉਂਦੀ ਨੇ ਵਿੱਚ ਲੈਟਰਿਨ ਕਰ ਲਈ। ਬਾਈ ਹੁਣੀ ਕਹਿੰਦੇ ਰਾਹ 'ਚ ਗੱਡੀ ਖੜਾ ਕੇ ਇਹਦੇ ਫਿਰ ਡਾਈਪਰ ਲਾਇਆ।
ਇਹ ਵੀਰੇ ਦਾ ਨਾਲ ਦਾ ਪਿੰਡ ਆ, ਮੈਡੀਕਲ ਹੈ ਇਹਦਾ। ਪਹਿਲਾਂ ਵੀ ਸਾਡੇ ਕੋਲ ਪ੍ਰੀਤੀ ਭੈਣ ਤੇ ਉਹਦੀ ਮੰਮੀ ਸਾਡੇ ਕੋਲ ਰਹਿ ਰਹੇ ਨੇ। ਉਹ ਭੈਣ ਵੀ ਘਰ ਦੇ ਵਿੱਚ ਤੁਸੀਂ ਦੇਖਿਆ ਸੀ ਕੀ ਹਾਲਾਤ ਸੀ। 2 ਸਾਲ ਹੋ ਗਏ ਸੀ ਉਹਨੂੰ ਕਮਰੇ 'ਚ ਪਈ ਨੂੰ। ਜਿਹੜੀ ਉਹਨੇ ਸਲਵਾਰ ਪਾਈ ਸੀ, ਨਾਲਾ ਬੰਨਿਆ ਸੀ, ਉਹ ਨਾਲਾ ਉਹਦੇ ਢਿੱਡ ਦੇ ਵਿੱਚ ਆ ਬੱਖੀ 'ਚ ਵੜ ਗਿਆ ਸੀ, ਇੰਨਾ ਇੰਨਾ ਨਾਲਾ ਅੰਦਰ ਖੁੱਭ ਗਿਆ ਸੀ ਤੇ ਵਿੱਚ ਜ਼ਖਮ ਦੇ ਵਿੱਚ ਗੰਦ। 2 ਸਾਲਾਂ ਦੀ ਟਾਇਲਟ ਵੀ ਉਹਦੇ ਮੰਜੇ ਦੇ ਉੱਤੇ, ਰਜਾਈ ਦੇ ਉੱਤੇ, ਬਿਸਤਰੇ ਦੇ ਉੱਤੇ ਇਦਾਂ ਹੀ ਗੰਦ ਹੀ ਗੰਦ ਪਿਆ। ਘਰ 'ਚ ਭਰਾ ਵੀ ਰਹਿੰਦਾ ਸੀ ਮੂਹਰਲੇ ਕਮਰੇ 'ਚ, ਪਰ ਕਦੇ ਪਿਛਲੇ ਕਮਰੇ 'ਚ ਨਹੀਂ ਸੀ ਜਾ ਕੇ ਦੇਖਿਆ। ਤੇ ਇਹ ਵੀਰ ਹੁਣੀ ਮੈਡੀਕਲ ਚਲਾਉਂਦੇ ਸੀ, ਇਹਨਾਂ ਦੇ ਕੋਲੇ ਮਾਂ ਦਵਾਈ ਲੈਣ ਜਾਂਦੀ ਸੀ ਤੇ ਇਹਨਾਂ ਨੇ ਉਪਰਾਲਾ ਕੀਤਾ। ਨਾਲ ਇੱਕ ਪਿੰਡ ਦਾ ਮੁੰਡਾ ਸੀ, ਉਹ ਮਾਵਾਂ ਧੀਆਂ ਨੂੰ ਇੱਥੇ ਲੈ ਕੇ ਆਏ ਸੀ ਸਾਡੇ ਕੋਲ। ਉੱਥੋਂ ਹੀ ਵੀਡੀਓ ਦੇਖ ਕੇ ਇਹਨਾਂ ਦੇ ਪਿੰਡ ਦੇ ਜਿਹੜੇ ਦਾਦੂਵਾਲ ਪਿੰਡ ਦੇ ਵੀਰ ਨੇ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕੀਤਾ ਵੀ ਸਾਡੇ ਪਿੰਡ 'ਚ ਵੀ ਇੱਕ ਪਰਿਵਾਰ ਬਹੁਤ ਮਾੜੀ ਹਾਲਤ 'ਚ ਰਹਿੰਦਾ। ਫਿਰ ਵੀਰੇ ਹੁਣੀ ਗਏ, ਵੀਡੀਓ ਬਣਾਈ। ਵੀਡੀਓ ਦੇਖੋ, ਅਸੀਂ ਨਾਲ ਲਾਈ ਹੈ, ਪੂਰੀ ਵੀਡੀਓ ਦੇਖਿਓ ਕੀ ਹਾਲ ਸੀ ਇਹਨਾਂ ਦੇ ਘਰ ਦਾ। ਬੁੱਧੂ ਰਾਮ ਨਾਮ ਆ ਵੀਰ ਦਾ, ਤੇ ਬੁੱਧੂ ਰਾਮ ਆਪਣੀ ਭੈਣ ਦੀ ਕਿਵੇਂ ਨਾ ਕਿਵੇਂ ਕਰਕੇ ਮਾੜੀ ਮੋਟੀ ਸੰਭਾਲ ਕਰਦਾ। ਪਹਿਲਾਂ ਇਹ ਪੜ੍ਹਦੇ ਸੀ ਦੋਨੇ, ਸਕੂਲੇ ਗਏ ਕਦੇ?
ਨਹੀਂ, ਉਹ ਨਹੀਂ ਗਿਆ ਸਕੂਲੇ, ਆ ਤਾਂ 10ਵੀਂ ਚ ਪੜ੍ਹਦੀ ਸੀ ਤਾਂ।
10 ਪੜ੍ਹੀ ਹੈ।
ਹਾਂਜੀ।
ਹੈਂ ਭੈਣੇ, 10 ਪੜ੍ਹੀ ਹੈ ਤੂੰ? ਤੇਰਾ ਕੀ ਨਾਮ ਆ? ਹੈਂ, ਕੀ ਨਾਮ ਆ ਤੇਰਾ? ਕੀ ਨਾਮ ਤੇਰਾ?
ਮੇਰਾ ਗੋਗੋ।
ਗੋਗੋ। ਹੈਂ,
ਮੈਂ ਨਹੀਂ ਮੈਂ।
ਤੇਰਾ ਨਾਂ ਕੀ ਹੈ ਭੈਣੇ? ਨਾਮ ਕੀ ਹੈ ਤੇਰਾ ਭੈਣੇ? ਤੇਰਾ ਕੀ ਨਾਮ ਆ? ਤੂੰ ਨਾਂ ਹੀ ਭੁੱਲ ਗਈ।
ਨਾਂ ਦੱਸ ਦੇ ਆਪਣਾ ਕੀ ਆ।
ਨਾ ਦੱਸ ਦੇ।
ਕੀ ਨਾਮ ਆ ਤੇਰਾ
ਸੋਮਾ,
ਭੈਣੇ?
ਸੋਮਾ। ਸੋਮਾ।
ਸੋਮਾ ਨਹੀਂ, ਸੀਮਾ ਵਾ, ਸੀਮਾ।
ਸੋਮਾ।
ਸੋਮਾ ਜੀ।
ਦੰਦ ਦੁੰਦ ਵਿਚਾਰੀ ਦੇ ਗਲੇ ਪਏ ਆ ਜਮਾਂ ਹੀ।
ਮੈਨੂੰ ਲੱਗਦਾ ਜੀ।
ਸਿਮੀ।
ਸਿੰਮੀ, ਕਿੰਨਾ ਸੋਹਣਾ ਨਾਮ ਆ। ਤੇ ਅੱਜ ਇਹ ਪਰਿਵਾਰ ਆਏ, ਨਾਲ ਭੈਣ ਆਏ ਆ, ਪੰਚਾਇਤ ਮੈਂਬਰ ਹੈ ਨਾ, ਵੀਰ ਆਏ ਨੇ ਆਸ ਪਾਸ ਦੇ। ਵੀਰੇ ਹੋਣੀ ਤਾਂ ਪਹਿਲਾਂ ਵੀ ਸਾਡੇ ਨਾਲ ਜੁੜੇ ਆ, ਇਹ ਅੱਗੇ ਵੀ ਪੇਸ਼ੈਂਟ ਲੈ ਕੇ ਆਉਂਦੇ ਸਾਡੇ ਕੋਲੇ। ਜਲੰਧਰ ਸ਼ਹਿਰ ਦੇ ਬਿਲਕੁਲ ਨੇੜੇ ਪੈਂਦਾ ਪਿੰਡ ਇਹ। ਸਾਡੀ ਇੱਕ ਬੇਨਤੀ ਆ, ਗੱਲ ਇਕੱਲੇ ਦਾਦੂਵਾਲ ਪਿੰਡ ਦੀ ਨਹੀਂ ਕਰਦੇ ਅਸੀਂ, ਹੋਰ ਵੀ ਪੰਜਾਬ ਦੇ ਪਿੰਡਾਂ 'ਚ ਇਦੋਂ ਵੀ ਮਾੜੀ ਹਾਲਤ 'ਚ ਲੋਕ ਨਰਕ ਕੱਟ ਰਹੇ ਘਰਾਂ 'ਚ ਪਏ। ਆਂਢੀ ਗੁਆਂਢੀ, ਰਿਸ਼ਤੇਦਾਰ, ਮਾਮੇ ਮਾਸੀਆਂ, ਭੂਆ, ਚਾਚੇ ਤਾਏ, ਮਤਲਬ ਸਾਰੇ ਕਿੱਥੇ ਚਲੇ ਜਾਂਦੇ ਆ। ਇਹੀ ਜੋਗਿੰਦਰਪਾਲ ਦੇ ਘਰ 'ਚ ਖੁਸ਼ੀਆਂ ਹੁੰਦੀਆਂ, ਭੰਗੜੇ ਪੈਂਦੇ ਹੁੰਦੇ, ਬੁੱਧ ਰਾਮ ਦੇ ਮੁੰਡੇ ਦੀ ਲੋਹੜੀ ਹੁੰਦੀ ਤੇ ਡੀਜੇ ਲੱਗਿਆ ਹੁੰਦਾ ਤੇ ਸੀਮਾ ਦਾ ਬਿਊਟੀ ਪਾਰਲਰ ਹੁੰਦਾ, ਤਾਂ ਦੂਰ ਦੀ ਰਿਸ਼ਤੇਦਾਰਨੀ ਨੇ ਵੀ ਆ ਕੇ ਕਹਿਣਾ ਸੀ, ਪੁੱਤ ਮੇਰੇ ਵਾਲ ਬਣਾ ਦੇ ਮਾੜੇ ਜਿਹੇ, ਤੇ ਆ ਕੇ ਬੁੱਧ ਰਾਮ ਦੇ ਮੁੰਡੇ ਦੀ ਲੋਹੜੀ ਤੇ ਭੰਗੜਾ ਪਾ ਕੇ ਜਾਣਾ ਸੀ।
ਪਰ ਅੱਜ ਬੁੱਧ ਰਾਮ ਉਹਨਾਂ ਨੂੰ ਲੋੜ ਆ, ਅੱਜ ਕੋਈ ਨਹੀਂ ਆਉਂਦਾ।
ਪੰਚਾਇਤ ਨੇ ਬਾਈ ਜੀ, ਪੰਚਾਇਤ ਨੇ ਪਹਿਲਾਂ ਇਹਨਾਂ ਨੇ ਲਿਖ ਕੇ ਦਿੱਤੇ ਸਾਈਨ ਸਾਰੇ, ਇਹਨਾਂ ਨੇ ਐਫੀਡੇਵਿਟ ਜਿਹਾ ਬਣਾ ਕੇ ਦਿੱਤਾ, ਇਹਨਾਂ ਨੇ ਲਿਖਵਾਇਆ ਵੀ ਜਿੱਦਾਂ ਸਾਰੇ ਕੁਛ ਵੀ ਅਸੀਂ ਨਾਲ ਆ। ਜਦ ਮੈਂ ਸਵੇਰੇ ਗਿਆ ਤੇ ਫਿਰ ਕੋਈ ਤੁਰਿਆ ਨਹੀਂ। ਮੈਂ ਜਦੋਂ ਸਰਪੰਚ ਨੂੰ ਪੁੱਛਿਆ ਕਿ ਬਾਈ ਜੀ ਤੁਸੀਂ ਪੰਚਾਇਤ ਦੇ ਮੈਂਬਰ ਹੀ ਘੱਲ ਦਿਓ, ਕੋਈ ਨਹੀਂ ਗਿਆ। ਫਿਰ ਮੈਂ ਜਾ ਕੇ ਫਿਰ ਇਹਨਾਂ ਨੇ ਬੀਬੀ ਉਹਨਾਂ ਨੂੰ ਆਪ ਲਿਆ ਨਾਲ, ਕੋਈ ਨਹੀਂ ਤੁਰਿਆ।
ਧੰਨਵਾਦ ਆ ਭੈਣੇ, ਤੁਸੀਂ ਨਾਲ ਆਏ, ਧੰਨਵਾਦ।
ਇਹ ਬਾਈ ਭੱਜ ਗਿਆ, 4 ਘੰਟੇ ਬਾਅਦ ਲੱਭਿਆ, ਨਾਲ ਦੇ ਪਿੰਡ ਜਾ ਕੇ ਲੁੱਕ ਗਿਆ, ਉੱਥੋਂ ਲੱਭ ਕੇ ਫੇਰ ਲੈ ਕੇ ਆਂਦਾ ਬਾਈ ਜੀ।
ਇਹਨੂੰ ਵੀ ਚੱਕਤਾ ਹੋਣਾ ਕਿਸੇ ਨੇ ਵੀ ਤੈਨੂੰ ਲੈ ਜਾਣਗੇ, ਤੈਨੂੰ ਛੱਡਣਾ ਨਹੀਂ ਫਲਾਣਾ।
ਇਹਨੂੰ ਚੱਕ ਦਿੱਤਾ ਕਿਸੇ ਨੇ,
ਡਰਾ ਤਾਂ ਨਾ ਵੀ ਤੈਨੂੰ ਮੁੜ
ਹਾਂ
ਇਹਨਾਂ ਨੂੰ ਡਰਾ ਦਿੱਤਾ।
ਕੇ ਲੈ ਕੇ ਨਹੀਂ ਆਉਣਾ।
ਪਿੰਡ ਰਹਿੰਦਾ ਵੀ ਉਹਦੇ ਕੋਲ ਨੱਠ ਗਿਆ।
ਚੌਥੇ ਪਿੰਡੋਂ ਲੱਭ ਕੇ ਲਿਆਂਦੇ 4 ਘੰਟੇ ਬਾਅਦ।
ਵਾਹ ਜੀ।
ਪੂਰੇ 1 ਵਜੇ ਬਾਈ ਜੀ ਇੱਥੇ ਪਹੁੰਚੇ, ਇਸ ਕਰਕੇ ਦਵਾਈ ਵੀ ਮੌਕੇ ਤੇ ਲਈ ਇਹਦੀ।
ਅੱਜ ਨਾ ਬਾਈ ਹੁਣਾਂ ਨੇ ਜਿਹੜੀਆਂ ਗੱਲਾਂ ਦੱਸੀਆਂ, ਇਹ ਮੰਨ ਲਓ ਬੜੀ ਦੁੱਖ ਦੀ ਗੱਲ ਆ ਵੀ ਸਾਡੇ ਪਿੰਡਾਂ 'ਚ ਜ਼ਮੀਰ ਜੀ ਲੋਕਾਂ 'ਚੋਂ ਹੀ ਖਤਮ ਹੁੰਦੀ ਜਾਂਦੀ। ਅੱਜ ਜੋਗਿੰਦਰ ਰਾਮ ਇੰਨਾ ਮਜਬੂਰ ਹੋ ਗਿਆ ਵੀ ਆਪਣੇ ਧੀਆਂ ਪੁੱਤਾਂ ਨੂੰ ਦੋਨਾਂ ਨੂੰ ਛੱਡਣ ਲਈ ਮਜਬੂਰ ਹੋ ਗਿਆ। ਭਾਈ ਇਹ ਕੋਈ ਕਟਰੂ ਬਸ਼ਰੂ ਤਾਂ ਹੈ ਨਹੀਂ ਵੀ ਐਂ ਛੱਡ ਗਿਆ ਕੋਈ, ਕਿਤੇ ਛੱਡੇ ਆਉਣੇ ਆ ਜਾ ਕੇ। ਹੋਰ ਹੈ ਕੌਣ ਜੋਗਿੰਦਰ ਸਿੰਘ ਤੇਰੇ ਕੋਲੇ ਘਰੇ?
ਕੋਈ ਨਹੀਂ ਜੀ, ਬਸ
ਜਿਹੜਾ ਦੂਜਾ ਪੁੱਤ ਆ ਉਹ ਅੱਡ ਵਿੱਡ, ਉਹ ਅੱਡ ਰਹਿੰਦਾ ਕਿਤੇ,
ਦੂਰ ਰਹਿੰਦਾ।
ਉਹ ਤਾਂ ਆਪਦੇ ਸਹੁਰੇ ਚਲਿਆ ਗਿਆ, ਉਹਦੇ ਬੱਚੇ ਆ, ਉੱਥੇ ਹੀ ਰਹਿੰਦਾ। ਇੱਕ ਹੋਰ ਧੀ ਸੀ, ਉਹਦੀ ਮੌਤ ਹੋ ਗਈ ਆ।
ਮੌਤ ਹੋ ਗਈ ਇੱਥੇ ਸੀ ਗਿਆਸਪੁਰੇ ਜੀ।
ਘਰ ਵਾਲੀ ਸੀਗੀ ਬਾਈ ਦੀ, ਉਹਦੀ ਵੀ ਮੌਤ ਹੋ ਗਈ।
ਹਾਂਜੀ, ਹਾਂਜੀ, ਮੌਤ ਹੋ ਗਈ ਜੀ ਉਹਦੀ।
ਇਹ ਲਾਗੀ ਆ, ਇਹਦੀ ਲੋੜ ਆ ਪਿੰਡ 'ਚ, ਕਿਉਂਕਿ ਨਾਲ ਮੂਹਰੇ ਖਿਡੌਣਾ ਲੱਗ ਗਈ। ਜਦੋਂ ਸ਼ਗਨਾਂ ਹੋਣੇ ਸਾਡੇ, ਉਦੋਂ ਆਵਾਜ਼ ਮਾਰਨਾ ਵੀ ਮਾਰੋ ਜੀ ਕਿੱਥੇ ਆ ਵੀ ਜੋਗਿੰਦਰ ਨੂੰ ਮਾਰੋ ਹਾਕ, ਜੋਗਿੰਦਰ ਕਿੱਥੇ ਆ? ਤੇ ਜਿਹੜਾ ਜੋਗਿੰਦਰ ਦੇ ਘਰੇ ਕਦੇ ਤੇਲ ਚੋਇਆ ਹੀ ਨਹੀਂ, ਕਦੇ ਕੌਲੇ ਥੰਦੇ ਹੀ ਨਹੀਂ ਹੋਏ ਕਿੰਨੇ ਸਾਲਾਂ ਤੋਂ, ਉਹ ਕੌਣ ਦੇਖੂ ਭਰਾਵੋ? ਆਪਣੇ ਆਸ-ਪਾਸ ਖਿਆਲ ਰੱਖੋ। ਇਹ ਕੋਈ ਪੈਸੇ ਨਹੀਂ ਖਾਂਦੇ, ਖਾਂਦੇ ਤਾਂ ਰੋਟੀ ਹੋਈ ਆ। ਛੱਤ ਡਿੱਗਣ ਵਾਲੀ ਆ, ਗੰਦੇ ਕਮਰੇ 'ਚ ਇੰਨੇ ਗੰਦੇ ਹਾਲਾਤਾਂ 'ਚ ਰਹਿ ਰਹੇ ਸੀ। ਬਸ ਸਿਰਫ ਇੱਕ ਮੋਰਲ ਸਪੋਰਟ ਦੀ ਲੋੜ ਆ। ਪਿੰਡ ਦਾ ਕੋਈ NRI ਭੈਣ ਭਰਾ ਚਾਰ ਇਕੱਠੇ ਹੋ ਕੇ ਕਹਿੰਦੇ ਵੀ ਜੋਗਿੰਦਰਾ ਤੂੰ 10-20 ਦਿਨ 2 ਮਹੀਨੇ ਸਾਡੇ ਘਰੇ ਰਹਿ ਪਾ, ਇੱਧਰ ਸਾਡਾ ਖਾਲੀ ਪਿਆ ਬਰਾਂਡਾ, ਤੇਰੇ 2 ਕਮਰੇ ਪਾ ਦਿੰਨੇ ਆ ਅਸੀਂ, ਬਾਥਰੂਮ ਲੈਟਰਿਨ ਪਾ ਕੇ ਬਣਾ ਕੇ ਵਧੀਆ ਕਮਰੇ 2 ਬਰਾਂਡਾ ਪਾ ਕੇ ਦੇ ਦਿੰਦੇ। ਠੀਕ ਆ ਜੀ, ਮੈਂਟਲੀ ਸੀ ਇਲਾਜ ਨਹੀਂ ਕਰਾ ਸਕਦੇ ਸੀ, 2 ਕਮਰੇ ਤਾਂ ਪਾ ਕੇ ਦੇ ਹੀ ਸਕਦੇ ਸੀ, ਸਾਫ਼ ਸੁਥਰੀ ਥਾਂ ਤੇ ਤਾਂ ਰਹਿੰਦੇ। ਫਿਰ ਠੀਕ ਹੈ, ਇਹਦੀਆਂ ਭੈਣਾਂ ਵਿਆਹੁਣ 'ਚ ਮਦਦ ਕੀਤੀ ਹੋਊ, ਇਹਦੀ ਧੀ ਵਿਆਹੁਣ 'ਚ ਵੀ ਮਦਦ ਕੀਤੀ ਹੋਊ, ਨਹੀਂ ਆਪਾਂ ਮੁੱਕਰਦੇ। ਲਾਗੀ ਦਾ ਕਰਦਾ ਹੀ ਹੈ, ਕੌਣ ਨਹੀਂ ਕਰਦਾ, ਕਿਹੜੇ ਪਿੰਡ 'ਚ ਨਹੀਂ ਹੁੰਦਾ? ਹਰ ਪਿੰਡ 'ਚ ਹੀ ਲਾਗੀ ਦਾ ਧੀ ਪੁੱਤ ਪਿੰਡ ਹੀ ਵਿਆਹੁੰਦਾ ਹੁੰਦਾ।
ਪਰ ਲੋੜ ਆ ਜਿਹੜੀ ਅਸਲ, ਉਹ ਤੁਸੀਂ ਅੰਦਾਜ਼ਾ ਤਾਂ ਲਾ ਕੇ ਦੇਖੋ ਲੋੜ ਹੈ ਕੀ ਆ। ਧੰਨਵਾਦ ਇਹ ਵੀਰ ਜਿਹੜੇ ਅੱਜ ਇੱਥੇ ਆਪਣਾ ਬਣਦਾ ਯੋਗਦਾਨ ਪਾਉਣ ਆਏ ਨੇ, ਇਨਸਾਨ ਹੋਣ ਦਾ ਫਰਜ਼ ਨਿਭਾਉਣ ਆਏ ਨੇ। ਲਾਹਨਤ ਉਹਨਾਂ ਨੂੰ ਜਿਨ੍ਹਾਂ ਨੇ ਦੇਖ ਕੇ ਵੀ ਅਣਡਿੱਠਾ ਕਰ। ਪਰ ਸਾਡੀ ਇੱਕ ਬੇਨਤੀ ਆ, ਇਹਨਾਂ ਬੁੱਧ ਰਾਮ ਨੂੰ ਤੇ ਸੋਮਾ ਨੂੰ ਦੇਖ ਕੇ ਅਕਲ ਜ਼ਰੂਰ ਲਿਓ। ਕੋਈ ਹੋਰ ਨਾ ਇਦਾਂ ਹੋਵੇ, ਕੋਈ ਹੋਰ ਕਿਤੇ ਤੁਹਾਡੇ ਪਿੰਡ 'ਚ ਇਦੋਂ ਵੀ ਮਾੜੀ ਹਾਲਤ 'ਚ ਰਹਿ ਰਿਹਾ ਹੋਵੇ ਤੇ ਤੁਸੀਂ ਸਾਰਾ ਪਿੰਡ ਮਜਬੂਰ ਹੋ ਕੇ ਸਾਈਨ ਕਰਕੇ ਆਪਣੇ ਪਿੰਡ ਦੇ ਧੀਆਂ ਪੁੱਤਾਂ ਨੂੰ ਐਦਾਂ ਆਸ਼ਰਮਾਂ 'ਚ ਭੇਜ ਦੇਵੋ। ਇੰਨੇ ਵੀ ਆਪਾਂ ਬਾਈ, ਇੰਨੇ ਵੀ ਆਪਾਂ ਇੰਨੇ ਖੁਦਗਰਜ਼ ਨਾ ਬਣੀਏ। ਇਹਨਾਂ ਦੀ ਮਦਦ ਉੱਥੇ ਹੀ ਹੋ ਸਕਦੀ ਆ, ਖਾਣੀ ਤਾਂ ਰੋਟੀ ਹੋਈ ਆ। ਅਸੀਂ ਹੁਣ ਇੱਥੇ ਰੱਖ ਲਾਂਗੇ ਮਹੀਨਾ 2 ਮਹੀਨੇ, ਠੀਕ ਹੋ ਜਾਣਗੇ, ਆਪਣੀ ਸੁਰਤ 'ਚ ਆ ਜਾਣਗੇ। ਕੀ ਤੁਹਾਨੂੰ ਲੱਗਦਾ ਭਰ ਜਵਾਨੀ 'ਚ ਹੁਣ ਸਾਰੀ ਜ਼ਿੰਦਗੀ ਆਸ਼ਰਮ 'ਚ ਹੀ ਰਹਿਣਗੇ? ਹੁਣ ਸੋਮਾ ਆਪਦਾ ਆਉਣ ਵਾਲਾ ਜੀਵਨ ਆਸ਼ਰਮ 'ਚ ਹੀ ਕੱਟੂਗੀ ਤੇ ਬੁੱਧ ਰਾਮ ਸਾਰੀ ਜ਼ਿੰਦਗੀ ਹੁਣ ਇੱਥੇ ਆਸ਼ਰਮ 'ਚ ਹੀ ਕੱਟੂਗਾ। ਬੜੀ ਮਾੜੀ ਗੱਲ ਆ ਫਿਰ ਤਾਂ, ਬੜੀ ਮਾੜੀ ਗੱਲ ਆ। ਇਹ ਤਾਂ ਮਜਬੂਰ ਆ ਪਿਓ, ਕਿਉਂਕਿ ਇਹਨੇ ਤਾਂ ਸ਼ਾਮ ਨੂੰ ਇਹ ਵੀ ਆਪਦਾ ਜਿੰਨੇ ਕਮਾਉਂਦਾ ਖਾ ਪੀ ਲੈਂਦਾ, ਇਹ ਵੀ ਲਾ ਲੈਂਦਾ ਹੁਣ ਪੈਗ ਸ਼ਾਮ ਨੂੰ।
ਨਹੀਂ, ਪੈਗ ਤਾਂ ਲਾਉਂਦਾ ਨਹੀਂ।
ਹਾਂ
ਲਾ ਲੈਂਦਾ ਜੀ।
ਬਾਈ, ਫਿਰ ਇਹਨੂੰ ਇਹਨਾਂ ਦੀ ਇਹ ਹਾਲਤ ਕਿਵੇਂ ਹੋ ਗਈ ਪਿਓ ਦੇ ਹੁੰਦਿਆਂ? ਘਰ ਦੇ ਕਿੰਨਾ ਗੰਦ ਪਾਇਆ ਸੀ, ਘਰ ਦੀ ਸਫਾਈ ਤੂੰ ਕਾਹਤੋਂ ਨਹੀਂ ਸੀ ਕਰਦਾ ਬਾਈ? ਘਰ ਦੀ ਸਫਾਈ ਤਾਂ ਕਰ ਹੀ ਸਕਦਾ ਸੀ। ਜਦੋਂ ਕਿਸੇ ਦਾ ਵਿਆਹ ਹੁੰਦਾ ਤੂੰ ਤੂੜੀ ਵਾਲਾ ਸਾਫ਼ ਕਰ ਦਿੰਦਾ ਵੀ ਇੱਥੇ ਭੱਠੀਆਂ ਲੱਗਣੀਆਂ, ਜਾ ਕੇ ਪਤਾ ਉੱਥੋਂ ਲਾਗ ਮਿਲਣਾ। ਆਪਦੇ ਘਰ ਦਾ ਤੂੰ ਤੂੜੀ ਵਾਲਾ ਬਣਾਇਆ ਪਿਆ।
ਬੈਂਕ ਦੀਆਂ ਬਾਈ ਜੀ ਕਾਪੀਆਂ ਵੀ ਪਾਣੀ ਦੇ ਵਿੱਚ ਤਰਦੀਆਂ ਸੀ। ਤੇ
ਇਹ ਬੰਦਾ ਤੀਜੇ ਪਿੰਡ ਤੋਂ ਉੱਠ ਕੇ ਗਿਆ, ਜਾ ਕੇ ਕੱਢਿਆ, ਸਫਾਈ ਕਰਾ ਰਿਹਾ। ਤੂੰ ਆਪਦੇ ਧੀਆਂ ਪੁੱਤਾਂ ਨੂੰ ਨਵਾਉਂਦਾ ਸੀ ਰੋਜ਼? ਹੁਣ ਇੱਥੇ ਆ ਜੂਗੀ ਗੱਲ, ਪਿੰਡ ਵਾਲੇ ਕਹਿਣਗੇ ਜੀ ਇਹ ਤਾਂ ਸ਼ਰਾਬੀ ਸੀ ਜੀ, ਅਸੀਂ ਇਹਦੀ ਮਦਦ ਕੀ ਕਰਦੇ, ਇਹ ਤਾਂ ਜੇ ਦਿੰਦੇ ਸੀ ਤਾਂ ਪੀ ਲੈਂਦਾ ਸੀ। ਇਹਨੂੰ ਦੇਣ ਦੀ ਲੋੜ ਹੀ ਨਹੀਂ ਸੀ, ਆਪ ਕਰਦੇ ਬਾਈ ਆਪ। ਪਿੰਡ ਦੀ ਪੰਚਾਇਤ, ਨੌਜਵਾਨ ਸਭਾ, ਗੁਰੂ ਘਰ ਕਮੇਟੀ ਆ, ਇਕੱਠੇ ਹੋ ਕੇ ਬਾਈ ਆਪਦੇ ਪਿੰਡ ਦੇ ਧੀ ਪੁੱਤ ਨੂੰ ਨਹੀਂ ਸਾਂਭ ਸਕਦੇ ਆਪਾਂ? ਆ ਪਿੰਡ ਦੀ ਇੱਜ਼ਤ ਆ ਇਹ ਧੀ, ਤੇ ਦਾਦੂਵਾਲ ਪਿੰਡ ਦਾ ਕਿੱਡਾ ਨਾਮ ਆ।
ਹੁਣ ਵੀ ਅਸੀਂ ਤਾਂ ਇਹੀ ਬੇਨਤੀ ਕਰਦੇ, ਕੋਈ ਨਾ ਅਸੀਂ ਇਹਨਾਂ ਨੂੰ ਰੱਖ ਲੈਂਦੇ ਹਾਂ, ਮਹੀਨਾ 2 ਮਹੀਨੇ ਇੱਥੇ ਸਾਡੇ ਕੋਲ ਰਹਿਣ, ਠੀਕ ਹੋ ਜਾਣਗੇ। ਉਸ ਤੋਂ ਬਾਅਦ ਇਹ ਆਪਦੇ ਪਿੰਡ 'ਚ ਵਸਣ। ਇਹਨਾਂ ਦੀ ਐਡੀ ਵੀ ਬੁੱਧੀ ਮਾੜੀ ਨਹੀਂ ਹੋਈ ਵੀ ਇਹਨਾਂ ਨੇ ਠੀਕ ਹੀ ਨਹੀਂ ਹੋਣਾ ਕਦੇ ਜ਼ਿੰਦਗੀ 'ਚ। ਕੁੜੀ 10 ਪੜ੍ਹੀ ਹੋਈ ਆ, ਇਹਨੇ ਠੀਕ ਹੋ ਜਾਣਾ। ਕਿਉਂ ਸੋਮਾ? ਸੋਚਿਆ ਕਰੋ ਬਾਈ ਯਾਰ, ਆਪਣੇ ਪਿੰਡਾਂ 'ਚ, ਆਪਣੇ ਗਲੀ ਮੁਹੱਲਿਆਂ ਜਿੱਥੇ ਤੁਸੀਂ ਜੰਮੇ ਪਲੇ ਹੋ, ਜਿੱਥੇ ਤੁਸੀਂ ਬਚਪਨ ਬਤੀਤ ਕੀਤਾ, ਅੱਜ ਤੁਸੀਂ ਵੱਡੇ ਅਹੁਦਿਆਂ ਤੇ ਚਲੇ ਗਏ ਹੋ, ਉਹਨਾਂ ਨੂੰ ਭੁੱਲੋ ਨਾ। ਆ ਸੋਮਾ ਨਾਲ ਕਿੰਨੇ ਬੰਦੇ ਪੜ੍ਹੇ ਹੋਣਗੇ ਮੁੰਡੇ ਜਿਹੜੇ ਪਿੰਡ ਦੇ, ਕੁੜੀਆਂ ਜਿਹੜੀਆਂ ਅੱਜ ਆਪਣੀ ਆਪਣੀ ਜ਼ਿੰਦਗੀ 'ਚ ਕਿਸੇ ਮੁਕਾਮ ਤੇ ਆ। ਕਿਸੇ ਨੂੰ ਨਹੀਂ ਤਰਸ ਆਇਆ ਵੀ ਸੋਮਾ ਆਪਣੇ ਨਾਲ ਪੜ੍ਹਦੀ ਹੁੰਦੀ ਸੀ। ਬੁੱਧ ਰਾਮ ਨੂੰ ਕੋਈ ਜਾਣਦਾ ਨਹੀਂ ਸੀ, ਇਹਨਾਂ ਖੇਡਿਆ ਨਹੀਂ ਹੋਊ ਕੋਈ ਪਿੰਡ ਦਾ ਬੱਚਾ ਕਿਤੇ। ਰੱਬ ਰੂਪੀ ਬੁੱਧ ਰਾਮ। ਬੁੱਧ ਕਿਵੇਂ ਆ ਫਿਰ? ਇਹ ਵੀ ਤੇਰੇ ਨਾਲ ਕੜਾਹੇ ਕੜੂਹੇ ਮੰਜਵਾਉਂਦਾ ਹੁੰਦਾ,
ਹਾਂਜੀ, ਭਾਂਡੇ ਭੁੰਡੇ ਮਜਾਉਣ ਚੱਲ ਜਾਂਦਾ ਜੀ।
ਕੜਾਹੇ ਤੇ ਵੀ ਮਾਂਜਦਾ ਤੁਹਾਡੇ ਵਿਆਹਾਂ ਤੇ, ਤੁਹਾਡੀਆਂ ਲੋਹੜੀਆਂ ਤੇ ਇਹਨੇ ਵੀ ਗੁੜ ਵਾਲੇ ਗੱਟੂ ਮੋਢਿਆਂ ਤੇ ਚੱਕ ਚੱਕ ਸਿੱਟੇ ਆ।
ਹਾਂਜੀ ਹਾਂਜੀ।
ਇਹ ਵੀ ਲੱਕੜਾਂ ਢੋਂਦਾ ਰਿਹਾ। ਪਰ ਅੱਜ ਆਸ਼ਰਮ ਅੱਜ ਇੱਥੇ ਪਹੁੰਚ ਗਿਆ ਜਿੱਥੇ ਲਵਾਰਸ ਲੋਕਾਂ ਦੇ ਰਹਿਣ ਦੇ ਵਾਸਤੇ ਬਣਿਆ ਘਰ ਆ।